ਭਾਰਤ ਗੌਰਵ ਵੱਲੋਂ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਵੱਲੋਂ ਦੂਸਰੀ ਵਾਰ ਨਵ ਜੰਮੀਆਂ ਧੀਆਂ ਦੀ ਲੋਹੜੀ ਹਦੀਆਬਾਦ ਦੀ ਗਰਾਊਂਡ ਵਿਖੇ 10 ਜਨਵਰੀ ਨੂੰ ਪਾਈ ਜਾਵੇਗੀ। ਇਸ ਸਮਾਗਮ ਵਿੱਚ ਪ੍ਰਸਿੱਧ ਪੰਜਾਬੀ ਕਲਾਕਾਰ ਵੀ ਆਪਣੀ ਹਾਜ਼ਰੀ ਲਗਵਾਉਣਗੇ। ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੀ ਵਿਜੇ ਸਾਂਪਲਾ ਨੇ ਕਿਹਾ ਹੈ ਕਿ 10 ਜਨਵਰੀ ਦਿਨ ਬੁੱਧਵਾਰ ਨੂੰ ਸਮੂਹ ਇਲਾਕਾ ਵਾਸੀ ਜ਼ਰੂਰ ਪਹੁੰਚਣ ਅਤੇ ਨਵ ਜੰਮੀਆਂ ਬੱਚੀਆਂ ਨੂੰ ਅਸ਼ੀਰਵਾਦ ਦੇਣ।
ਭਾਰਤ ਗੌਰਵ ਦੇ ਵੱਲੋਂ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ 10 ਤਰੀਕ ਨੂੰ ਫਗਵਾੜਾ ਦੇ ਵਿੱਚ ਦੁਸਹਿਰਾ ਗਰਾਊਂਡ ਹਦੀਆਬਾਦ ਚੌਂਕ ਦੇ ਵਿੱਚ। ਇਹਦੀ ਸਰਪ੍ਰਸਤੀ ਕਰ ਰਹੇ ਨੇ ਜੀ ਵਿਜੇ ਸਾਂਪਲਾ, ਕੇਂਦਰੀ ਮੰਤਰੀ, ਚੇਅਰਮੈਨ ਸਾਹਿਬ ਆਸ਼ੂ ਸਾਂਪਲਾ ਜੀ, ਮਨਜੀਤ ਭਾਜੀ ਫਰਾਂਸ ਤੋਂ, ਯੂਕੇ ਤੋਂ ਜਿੰਦਰ ਹੇਰ ਸਾਹਿਬ। ਇਹਨਾਂ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਮੁਬਾਰਕਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਲਰਾਜ। ਮੇਰੇ ਬਹੁਤ ਹੀ ਰਿਸਪੈਕਟਡ ਆਦਰਨੀਯ ਵਿਜੇ ਸਾਂਪਲਾ ਜੀ ਤੇ ਆਸ਼ੂ ਸਾਂਪਲਾ ਜੀ, ਉਹਨਾਂ ਵੱਲੋਂ ਇੱਕ ਬਹੁਤ ਹੀ ਨੇਕ ਉਪਰਾਲਾ ਕੀਤਾ ਜਾ ਰਿਹਾ ਜੀ ਧੀਆਂ ਦੇ ਹੱਕ ਦੇ ਵਿੱਚ, ਧੀਆਂ ਦੇ ਲਈ। ਫਗਵਾੜਾ ਹਦੀਆਬਾਦ ਦੇ ਵਿੱਚ 10 ਤਰੀਕ ਨੂੰ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ, ਇੱਕ ਬਹੁਤ ਨੇਕ ਉਪਰਾਲਾ। ਇਸ ਨੇਕ ਉਪਰਾਲੇ ਦੇ ਵਿੱਚ ਜਿੱਥੇ ਸਾਂਪਲਾ ਸਾਹਿਬ ਵੱਲੋਂ ਬਹੁਤ ਸਾਰਿਆਂ ਨੂੰ ਖੁੱਲ੍ਹਾ ਸੱਦਾ, ਜਿੱਥੇ ਮੈਂ ਵੀ ਪਹੁੰਚ ਰਿਹਾ ਤੇ ਪੰਜਾਬ ਦੇ ਹੋਰ ਫਨਕਾਰ ਪਹੁੰਚ ਰਹੇ। ਆਓ ਸਾਰੇ ਰਲ ਕੇ ਧੀਆਂ ਦੀ ਲੋਹੜੀ ਮਨਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਮੈਂ ਮਾਸਟਰ ਸਲੀਮ ਤੇ ਸਾਡੇ ਬਹੁਤ ਹੀ ਪਿਆਰੇ ਤੇ ਸਾਡੇ ਰਿਸਪੈਕਟਡ ਵਿਜੇ ਸਾਂਪਲਾ ਜੀ ਤੇ ਆਸ਼ੂ ਸਾਂਪਲਾ ਜੀ ਵੱਲੋਂ ਇੱਕ ਬਹੁਤ ਹੀ ਖੂਬਸੂਰਤ ਕਦਮ ਉਠਾਇਆ ਜਾ ਰਿਹਾ ਜੀ। ਲੋਹੜੀ ਪਾਈ ਜਾ ਰਹੀ ਹੈ ਜੀ ਧੀਆਂ ਦੀ ਔਰ 10 ਤਰੀਕ ਨੂੰ, 10 ਜਨਵਰੀ ਨੂੰ ਦੁਸਹਿਰਾ ਗਰਾਊਂਡ, ਹਦੀਆਬਾਦ ਚੌਂਕ, ਫਗਵਾੜਾ ਵਿਖੇ, ਜਿੱਥੇ ਮੈਂ ਵੀ ਆ ਰਿਹਾ, ਹੋਰ ਬਹੁਤ ਅੱਛੇ ਅੱਛੇ ਕਲਾਕਾਰ ਆ ਰਹੇ ਨੇ। ਤੁਸੀਂ ਵੀ ਸਾਰੇ ਆਓ ਤੇ ਰਲ ਕੇ ਲੋਹੜੀ ਮਨਾਉਂਦੇ ਹਾਂ ਆਪਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਣਜੀਤ ਰਾਣਾ। ਸੋ ਭਾਰਤ ਗੌਰਵ ਵੱਲੋਂ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ 10 ਤਰੀਕ ਨੂੰ ਦੁਸਹਿਰਾ ਗਰਾਊਂਡ ਹਦੀਆਬਾਦ ਫਗਵਾੜਾ 'ਚ। ਤੇ ਬਹੁਤ ਬਹੁਤ ਮੁਬਾਰਕਬਾਦ ਸਾਬਕਾ ਕੇਂਦਰੀ ਮੰਤਰੀ ਆਦਰਨੀਯ ਵਿਜੇ ਸਾਂਪਲਾ ਜੀ, ਉਹਨਾਂ ਦੇ ਨਾਲ ਨਾਲ ਆਸ਼ੂ ਸਾਂਪਲਾ ਜੀ ਭਾਜਪਾ ਆਗੂ, ਤੇ ਸਾਡੇ ਸ਼ਹਿਰ ਦਾ ਗੌਰਵ, ਸਾਡੇ ਸ਼ਹਿਰ ਦਾ ਮਾਣ ਓਮ ਪ੍ਰਕਾਸ਼ ਵੀਰ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ। ਦੋਸਤੋ, 10 ਜਨਵਰੀ ਦਿਨ ਬੁੱਧਵਾਰ ਨੂੰ ਹਦੀਆਬਾਦ ਸ਼ਹਿਰ ਦੁਸਹਿਰਾ ਗਰਾਊਂਡ ਦੇ ਵਿੱਚ ਧੀਆਂ ਦੀਆਂ ਲੋਹੜੀਆਂ ਪਾਈਆਂ ਜਾਣਗੀਆਂ ਔਰ ਸਾਡੇ ਐਕਸ ਕੇਂਦਰੀ ਮੰਤਰੀ ਜੀ ਔਰ ਐਕਸ ਚੇਅਰਮੈਨ ਸਾਹਿਬ, ਐਕਸ ਪੰਜਾਬ ਪ੍ਰਧਾਨ ਵਿਜੇ ਸਾਂਪਲਾ ਸਾਹਿਬ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਜਿਹੜਾ ਧੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਔਰ ਐਂਟਰਟੇਨਮੈਂਟ ਕਰਨ ਵਾਸਤੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋਣ ਜਾ ਰਿਹਾ 10 ਜਨਵਰੀ ਨੂੰ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਧੀਆਂ ਦੇ ਲੋਹੜੀ ਦੇ ਪ੍ਰੋਗਰਾਮ ਦੇ ਉੱਤੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਸੋ ਮਿਲਦੇ ਹਾਂ ਦੁਸਹਿਰਾ ਗਰਾਊਂਡ ਦੇ ਵਿੱਚ ਹਦੀਆਬਾਦ।
ਕੱਲ੍ਹ ਭਾਰਤ ਗੌਰਵ ਸੰਸਥਾ ਵੱਲੋਂ ਜਿਹੜੀ ਨਕੋਦਰ ਰੋਡ ਜਿਹੜੀ ਹਦੀਆਬਾਦ ਵਿਖੇ ਜਿਹੜੀ ਦੁਸ਼ਹਿਰਾ ਗਰਾਊਂਡ ਤਲਾਅ ਦੇ ਵਿੱਚ, ਉੱਥੇ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਰੱਖਿਆ ਗਿਆ ਔਰ ਅਸੀਂ ਸਾਰੇ ਹੀ ਫਗਵਾੜਾ ਨਿਵਾਸੀਆਂ ਨੂੰ ਉੱਥੇ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਉਹ ਇੱਥੇ ਸ਼ਾਮਲ ਹੋ ਕੇ, ਇਹਦੇ ਵਿੱਚ ਸ਼ਾਮਲ ਹੋ ਕੇ ਜਿੱਥੇ ਉਹਨਾਂ ਧੀਆਂ ਦੇ ਲਈ ਅਸੀਂ ਵੀ ਜਿਹੜੀਆਂ ਦੁਆਵਾਂ ਕਰੀਏ, ਉਹਨਾਂ ਦੇ ਦੇਸ਼ ਦੇ ਭਵਿੱਖ ਦੇ ਲਈ ਦੁਆਵਾਂ ਕਰੀਏ ਔਰ ਉੱਥੇ ਜਿਹੜੀ ਮਰਦਾਂ ਤੇ ਮਹਿਲਾਵਾਂ ਦੇ ਵਿੱਚ ਜਿਹੜਾ ਆਇਆ ਵਿਤਕਰਾ, ਉਹਨੂੰ ਵੀ ਜਿਹੜਾ ਉਸ ਪਾੜੇ ਨੂੰ ਵੀ ਖਤਮ ਕਰੀਏ ਔਰ ਅਸੀਂ ਉਹਨਾਂ ਸਾਰਿਆਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਕੇ ਉਸ ਭਾਰਤ ਗੌਰਵ ਦੀ ਸੰਸਥਾ ਦੇ ਸਾਰੇ ਜਿਹੜੇ ਨੁਮਾਇੰਦੇ ਆ, ਉਹਨਾਂ ਦੀ ਵੀ ਅਸੀਂ ਹੌਸਲਾ ਅਫਜ਼ਾਈ ਕਰਾਂਗੇ ਤੇ ਉਹਨੂੰ ਹੋਰ ਸਮਾਜ ਦੀ ਸੇਵਾ ਦੇ ਲਈ ਉਤਸ਼ਾਹ ਮਿਲੇਗਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪੁੱਜ ਕੇ ਉਹਨਾਂ ਦਾ ਵੀ ਹੌਸਲਾ ਅਫਜ਼ਾਈ ਕਰੀਏ ਤੇ ਜਿਹੜੀਆਂ ਧੀਆਂ ਦੀ ਲੋਹੜੀ ਦੇ ਇਸ ਸੁਭਾਗਿਆ ਕਾਰਜ ਦੇ ਵਿੱਚ ਉਹਦੀ ਹੋਰ ਰੌਣਕ ਨੂੰ ਵਧਾਈਏ।